Punjab ਇਸ ਵੇਲੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਚੋਣਵੀਆਂ ਖਬਰਾਂ ਤੇ। Sukhpal Singh Khaira ਨੇ ਸਿਆਸੀ ਪਾਰਟੀਆਂ ਦਾ ਕੀਤਾ ਘਿਰਾਓ, ਕਿਹਾ ਪੈਸੇ ਵਾਲੇ ਤੇ ਸਰਮਾਏਦਾਰ ਉਮੀਦਵਾਰਾਂ ਨੂੰ ਮਿਲਦੀਆਂ ਨੇ ਟਿਕਟਾਂ। Khaira ਨੇ ਕਿਹਾ ਟਿਕਟਾਂ ਲੈਣ ਦੇ ਲਈ ਉਮੀਦਵਾਰ ਬੈਠਦੇ ਨੇ ਵੱਡੇ ਆਗੂਆਂ ਦੇ ਪੈਰਾਂ ਦੇ ਵਿੱਚ। ਆਮ ਆਦਮੀ ਪਾਰਟੀ ਨੂੰ ਲੱਗਾ ਇੱਕ ਹੋਰ ਵੱਡਾ ਝਟਕਾ, ਜੈਤੋ ਤੋਂ ਵਿਧਾਇਕ ਮਾਸਟਰ ਬਲਦੇਵ Singh ਨੇ ਦਿੱਤਾ ਅਸਤੀਫਾ। ਮਾਸਟਰ ਬਲਦੇਵ Singh ਨੇ ਲਗਾਇਆ ਇਲਜ਼ਾਮ, ਆਮ ਆਦਮੀ ਪਾਰਟੀ ਆਪਣੇ ਮਕਸਦ ਤੋਂ ਭਟਕੀ। Captain ਸਰਕਾਰ ਨੇ ਵਿਧਾਇਕਾਂ ਨੂੰ ਖੁਸ਼ ਕਰਨ ਦਾ ਕੀਤਾ ਯਤਨ, ਵਿਧਾਇਕਾਂ ਨੂੰ ਦਿੱਤੇ ਜਾਣਗੇ ਪੰਜ ਪੰਜ ਕਰੋੜ ਤੱਕ ਦੇ ਵਿਕਾਸ ਫੰਡ। ਆਮ ਆਦਮੀ ਪਾਰਟੀ ਨੇ ਵੀ ਕੀਤੀ ਸੀ ਵਿਕਾਸ ਫੰਡ ਜਾਰੀ ਕਰਨ ਦੀ ਅਪੀਲ। Sukhbir Badal ਨੇ Captain ਤੇ ਲਗਾਏ ਲੋਕਾਂ ਨਾਲ ਸੰਪਰਕ ਨਾ ਰੱਖਣ ਦੇ ਇਲਜ਼ਾਮ, ਕਿਹਾ ਕਾਂਗਰਸ ਕੋਲ ਵੋਟਾਂ ਮੰਗਣ ਲਈ ਕੋਈ ਮੁੱਦਾ ਨਹੀਂ। Sukhbir Badal ਨੇ ਕਿਹਾ Captain ਤੇ ਸੁਨੀਲ ਜਾਖੜ ਲੋਕਾਂ ਨੂੰ ਨਹੀਂ ਦਿਖਾ ਸਕਦੇ ਮੂੰਹ। ਅਕਾਲੀ ਆਗੂ ਬਿਕਰਮ Singh ਮਜੀਠੀਆ ਨੇ ਇੱਕ ਵਾਰ ਫੇਰ ਛੇੜਿਆ ਚੁਰਾਸੀ ਦਾ ਮੁੱਦਾ, ਗਾਂਧੀ ਪਰਿਵਾਰ ਤੇ ਲਗਾਏ ਚੁਰਾਸੀ ਦੇ ਕਤਲੇਆਮ ਦੇ ਇਲਜ਼ਾਮ, ਕਿਹਾ ਸੱਜਣ ਕੁਮਾਰ ਤੇ ਟਾਈਟਲਰ ਨੂੰ ਗਾਂਧੀ ਪਰਿਵਾਰ ਨੇ ਲੰਮੇ ਸਮੇਂ ਤੱਕ ਬਚਾਇਆ। ਹੁਣ ਕਰਦੇ ਹਾਂ ਖਬਰਾਂ ਦਾ ਵਿਸਥਾਰ। Punjab ਵਿੱਚ ਆਮ ਆਦਮੀ ਪਾਰਟੀ ਨੂੰ ਇੱਕ ਹੋਰ ਵੱਡਾ ਝਟਕਾ ਲੱਗਾ ਹੈ। ਜੈਤੋ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਮਾਸਟਰ ਬਲਦੇਵ Singh ਨੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ। ਮਾਸਟਰ ਬਲਦੇਵ ਨੇ ਇਹ ਕਹਿੰਦਿਆਂ ਹੋਇਆਂ ਆਮ ਆਦਮੀ ਪਾਰਟੀ ਤੋਂ ਅਸਤੀਫਾ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਦਾ ਗਠਨ ਜਿਨ੍ਹਾਂ ਸਿਧਾਂਤਾਂ ਨੂੰ ਲੈ ਕੇ ਕੀਤਾ ਗਿਆ ਸੀ, ਪਾਰਟੀ ਉਹਨਾਂ ਸਿਧਾਂਤਾਂ ਤੋਂ ਭਟਕ ਚੁੱਕੀ ਹੈ।
ਅਸਤੀਫਾ ਜਿਹੜੇ ਪਿਛਲੇ ਡੇਢ ਦੋ ਸਾਲ ਤੋਂ ਜਿਹੜੇ ਪਾਰਟੀ ਦੇ ਅੰਦਰ ਜਿਹੜੇ ਚੱਲ ਰਹੇ ਸੀ ਸਵਰਾਜ ਦੀ ਇੱਕ ਅਸੀਂ ਮਤਲਬ ਜਦੋਂ ਪਾਰਟੀ ਮੈਂ ਜੁਆਇਨ ਕੀਤੀ ਹੈ, ਬਹੁਤੇ ਸਾਥੀਆਂ ਨੂੰ ਹੋ ਸਕਦਾ ਨਾ ਪਤਾ ਹੋਵੇ, ਮੈਂ ਪਹਿਲਾਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਹੈਡ ਟੀਚਰ ਸੀ। ਤਾਂ ਮੈਂ ਚਾਰ ਸਾਲ ਪਹਿਲਾਂ ਨੌਕਰੀ ਛੱਡੀ ਸੀ ਔਰ ਮੈਂ ਜਦੋਂ ਵੀ ਕੋਈ ਫੈਸਲਾ ਲੈਂਦਾ, ਮੈਂ ਆਪਣੇ ਮਨ ਦੇ ਨਾਲ ਲੈਂਦਾ। ਜਿਵੇਂ ਮੇਰਾ ਮਨ ਦਿਲ ਮੇਰਾ ਕਰਦਾ ਹੈ, ਕਹਿੰਦਾ ਵੀ ਐਵੇਂ ਕਰ ਲਓ, ਉਵੇਂ ਕਰ ਲਓ। ਮੈਂ ਪੱਚੀ ਤਰੀਕ ਨੂੰ, ਤੁਸੀਂ ਸੋਚ ਨਹੀਂ ਸਕਦੇ ਵੀ ਪੱਚੀ ਤਰੀਕ ਨੂੰ ਮੈਂ ਫੈਸਲਾ ਲਿਆ ਵੀ ਮਤਲਬ ਰਿਜ਼ਾਈਨ ਕਰਨਾ, ਅਤੇ ਛੱਬੀ ਤਰੀਕ ਨੂੰ ਮੈਂ ਲਿਖ ਕੇ ਦਿੱਤਾ ਅਤੇ ਪੰਜਾਂ ਕਿ ਛੇਆਂ ਦਿਨ ਮੈਨੂੰ ਕਹਿੰਦੇ ਤਿੰਨ ਮਹੀਨੇ ਦੀ ਤਨਖਾਹ ਵਾਪਸ ਜਮ੍ਹਾਂ ਕਰਾਓ, ਉਹ ਮੈਂ ਜਮ੍ਹਾਂ ਕਰਾਤੀ। ਤਿੰਨਾਂ ਚਾਰਾਂ ਦਿਨਾਂ ਦੇ ਪੰਜਾਂ ਦਿਨਾਂ ਬਾਅਦ ਮੈਂ ਫ੍ਰੀ ਹੋ ਗਿਆ। ਤਾਂ ਆਹ ਜਿਹੜਾ ਫੈਸਲਾ ਲਿਆ, ਇਹ ਬੜਾ ਸੋਚ ਸਮਝ ਕੇ ਲਿਆ।
ਕੋਈ ਪੀਐਨ ਦੀ ਨੌਕਰੀ ਨਹੀਂ ਛੱਡਦਾ ਕਿ ਛੱਡਦਾ ਕੋਈ ਪੀਐਨ ਤਾਂ ਬਹੁਤ ਵੱਡੀ ਗੱਲ ਹੈ। ਜਿਹੜੇ ਆ ਪ੍ਰਾਈਵੇਟ ਕੰਪਨੀ ਦੇ ਵਿੱਚ ਲੱਗੇ ਪੰਜ ਹਜ਼ਾਰ ਜਾਂ ਤਿੰਨ ਹਜ਼ਾਰ ਜਾਂ ਚਾਰ ਹਜ਼ਾਰ ਰੁਪਈਆ ਮਿਲਦਾ ਨਾ ਉਹਨਾਂ ਨੂੰ, ਉਹ ਵੀ ਨਹੀਂ ਸੋਚ ਕੇ ਮਤਲਬ ਛੱਡ ਦੇਗੇ।
ਤੁਹਾਨੂੰ ਲੱਗਦਾ ਤੁਹਾਡੇ ਜਿਹੜੇ ਹਲਕੇ ਦੇ ਲੋਕ ਹੈ, ਜਿਨ੍ਹਾਂ ਨੇ ਤੁਹਾਨੂੰ ਆਪਣਾ ਉਮੀਦਵਾਰ ਚੁਣਿਆ, ਉਹ ਸਹਿਮਤ ਹੈ ਤੁਹਾਡੇ ਇਸ ਚੀਜ਼
ਪਰ ਦੇਖੋ, ਮੈਂ ਜਿਸ ਜਿਸ ਦਿਨ Khaira ਸਾਹਿਬ ਨੇ ਪਾਰਟੀ ਬਣਾਈ ਸੀ, ਉਸ ਦਿਨ ਅਸੀਂ ਉੱਪਰ ਨਹੀਂ ਚੜ੍ਹਿਆ ਸੀ। ਮੈਂ ਸਾਰੇ ਐਮ ਐਲ ਏ ਪਿੱਛੇ ਬੈਠੇ ਸੀ। ਮੈਨੂੰ ਪੱਤਰਕਾਰਾਂ ਨੇ ਸਾਰਿਆਂ ਨੇ ਪੁੱਛਿਆ ਸੀ ਉਦੋਂ ਵੀ ਤੁਸੀਂ ਮਤਲਬ ਇੱਧਰ ਜੁਆਇਨ ਕਰ ਰਹੇ ਹੋ? ਮੈਂ ਕਿਹਾ ਮੈਂ ਆਪਦੇ ਹਲਕੇ ਦੇ ਲੋਕਾਂ ਨਾਲ ਜਾ ਕੇ ਵਿਚਾਰ ਵਟਾਂਦਰਾ ਕਰੂੰ, ਉਸ ਤੋਂ ਬਾਅਦ ਕੋਈ ਫੈਸਲਾ ਲਵਾਂਗਾ। ਮੇਰੇ ਹਲਕੇ ਦੇ ਲੋਕਾਂ ਨੇ ਇਹੀ ਗੱਲ ਕੀਤੀ ਹੈ ਵੀ ਤੁਸੀਂ ਐਮ ਐਲ ਏ ਸ਼ਿਪ ਤੋਂ ਅਸਤੀਫਾ ਨਹੀਂ ਦੇਣਾ, ਤੁਸੀਂ ਪਾਰਟੀ ਦੇ ਜਿਹੜੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤੇ। ਉਹ ਅੱਜ ਮੈਂ ਦੇਖਦਾ ਭੇਜਤਾ Arvind Kejariwal ਜੀ ਨੂੰ।
ਹੂੰ ਲੀਡਰ ਆਫ ਆਪੋਜੀਸ਼ਨ ਦਾ ਵੀ ਕਿਹਾ ਜਾ ਰਿਹਾ ਹੈ ਕਿ ਖਤਰਾ ਕਿਤੇ ਨਾ ਕਿਤੇ ਦਬਾਅ ਬਣਾਉਣ ਦੀ ਕੋਸ਼ਿਸ਼ Arvind Kejariwal ਨੇ ਕੋਸ਼ਿਸ਼ ਕੀਤੀ।
ਨਹੀਂ, ਇਹਦੇ ਇਹਦੇ ਵਿੱਚ ਦਬਾਅ ਦਬਾਅ ਬਣਾਉਣ ਵਾਲੀ ਕੋਈ ਗੱਲ ਨਹੀਂ ਗੀ। ਕਦੇ ਕੋਈ ਕਿਸੇ ਦੇ ਦਬਾਅ ਦੇ ਵਿੱਚ ਰਹਿ ਨਹੀਂ ਸਕਦਾ। ਜਿਹੜੇ ਆਜ਼ਾਦ ਪੰਛੀ ਉਹਨਾਂ ਨੇ ਤਾਂ ਉੱਡਣਾ ਹੀ ਹੈ, ਉੱਡਦੇ ਹੀ ਆ ਉਹ। ਅਤੇ ਅਸੀਂ ਕਿਸੇ ਦੇ ਗੁਲਾਮ ਥੋੜ੍ਹੀ ਹਾਂ, ਆਜ਼ਾਦ ਹੈ। ਉਹ ਜਿਹੜਾ ਐਲ ਓ ਪੀ ਦਾ ਅਹੁਦਾ ਬਚਾਉਣਾ ਜਾਂ ਨਾ ਬਚਾਉਣਾ, ਉਹ ਤਾਂ ਪਾਰਟੀ ਨੇ ਸੋਚਣਾ।
ਦੇਖੋ, ਮਾਸਟਰ ਬਲਦੇਵ Singh ਜੀ ਇੱਕ ਬਹੁਤ ਸੁਲਝੇ ਹੋਏ ਐਮਐਲਏ ਨੇ ਔਰ ਉਹਨਾਂ ਨੇ ਆਪਣੀ ਕੌਨਸ਼ੀਅਸ ਡਿਸੀਜਨ ਲਿਆ ਵਾ ਕਿ ਆਮ ਆਦਮੀ ਪਾਰਟੀ ਦੇ ਨਾਲ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਵਾ ਔਰ ਉਹਦੇ ਕਾਰਨ ਆਊਟਲਾਈਨ ਕੀਤੇ ਨੇ ਕਿ ਜਿਹੜੀ ਪਾਰਟੀ ਨੇ ਇੱਕ ਬਹੁਤ ਪਰਿਵਰਤਨ, ਵਿਵਸਥਾ ਪਰਿਵਰਤਨ ਦੀ ਗੱਲ ਕੀਤੀ ਸੀਗੀ, ਉਹ ਆਪਣੇ ਏਜੰਡੇ ਤੇ ਆਈਡੀਓਲੋਜੀ ਤੋਂ ਭਟਕ ਚੁੱਕੀ ਹੈ। ਉਹ ਹਰ ਕਿਸਮ ਦੇ ਜਿਹੜੇ ਉਹਨਾਂ ਨੇ ਅਸੂਲ ਬਣਾਏ ਸੀ, ਸਵਰਾਜ ਦਾ ਅਸੂਲ ਬਣਾਇਆ ਸੀ ਕਿ ਲੋਕਾਂ ਨੂੰ ਪੁੱਛ ਕੇ ਚੱਲਾਂਗੇ, ਹੁਣ ਉਹ ਸਾਰਾ ਕੁਝ ਕੇਂਦਰਿਤ ਕੇਵਲ ਇੱਕ ਵਿਅਕਤੀ Kejariwal ਕੋਲ ਹੋ ਗਿਆ। ਆਪਣੇ ਹੀ ਸੰਵਿਧਾਨ ਨੂੰ ਛਿੱਕੇ ਤੇ ਟੰਗ ਕੇ ਤੀਸਰੀ ਵਾਰ ਉਹਨਾਂ ਨੇ ਆਪਣੇ ਆਪ ਨੂੰ ਖੁਦ ਨੂੰ ਕਨਵੀਨਰ ਪਾਰਟੀ ਦਾ ਬਣਾ ਰੱਖਿਆ ਵਾ। ਔਰ ਕਿਤੇ ਨਾ ਕਿਤੇ ਖਾਸ ਤੌਰ ਤੇ ਜਦੋਂ ਮਾਸਟਰ ਬਲਦੇਵ Singh ਜੀ ਨੇ ਲਿਖਿਆ ਚਿੱਠੀ ਦੇ ਵਿੱਚ, ਜਦੋਂ ਦਲਿਤ ਪੱਤਾ ਖੇਡਿਆ Punjab, ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਜ਼ਾਤ ਪਾਤ ਧਰਮ ਤੋਂ ਉੱਤੇ ਆ, ਉਹਨਾਂ ਨੇ ਲੀਡਰ ਆਫ ਆਪੋਜੀਸ਼ਨ ਨੂੰ ਰਿਮੂਵ ਕਰਨ ਵਾਸਤੇ ਦਲਿਤ ਪੱਤੇ ਦਾ ਸਹਾਰਾ ਲਿਆ, ਜਦਕਿ Punjab ਦੇ ਲੋਕ ਇਹਨਾਂ ਗੱਲਾਂ 'ਚ ਵਿਸ਼ਵਾਸ ਨਹੀਂ ਰੱਖਦੇ। Punjab 'ਚ ਕਿਰਤੀਆਂ, ਕਾਮਿਆਂ, ਕਿਸਾਨਾਂ ਦਾ ਜਿੱਦਾਂ ਨੌ ਮਾਸ ਦਾ ਰਿਸ਼ਤਾ ਹੁੰਦਾ, ਉੱਦਾਂ ਹੁੰਦਾ। ਔਰ ਮਾਸਟਰ ਜੀ ਨੇ ਇਹ ਵੀ ਕਿਹਾ ਵਾ, ਐਮਐਲਏ ਸਾਹਿਬ ਨੇ, ਕਿ ਅਗਰ ਤੁਸੀਂ ਵਾਕਈ ਦਲਿਤਾਂ ਦੇ ਵਿਕਾਸ ਲਈ ਜਾਂ ਉਹਨਾਂ ਦੀ ਡਿਵੈਲਪਮੈਂਟ ਲਈ ਇੰਨੇ ਸੰਜੀਦਾ ਹੋ, ਤੇ ਜਦੋਂ ਤੁਸੀਂ ਸਟਰਕਚਰ ਬਣਾਇਆ ਸੀ Punjab ਦੇ ਵਿੱਚ, ਛੱਬੀ ਪ੍ਰੈਜ਼ੀਡੈਂਟ ਅਨਾਉਂਸ ਕੀਤੇ ਸੀ, ਇੱਕ ਵੀ ਦਲਿਤ ਨਹੀਂ ਸੀ। ਪੰਜ ਜ਼ੋਨ ਪ੍ਰੈਜ਼ੀਡੈਂਟ ਲਾਏ ਸੀ, ਇੱਕ ਵੀ ਦਲਿਤ ਨਹੀਂ ਸੀ। ਤੁਸੀਂ ਕੋ ਪ੍ਰੈਜ਼ੀਡੈਂਟ ਲਾਇਆ ਸੀ Punjab 'ਚ, ਉਹ ਵੀ ਦਲਿਤ ਨਹੀਂ ਸੀ। ਤੁਸੀਂ ਪ੍ਰੈਜ਼ੀਡੈਂਟ Bhagwant Mann ਨੂੰ ਬਣਾਇਆ ਸੀ, ਉਹ ਵੀ ਦਲਿਤ ਨਹੀਂ ਸੀ। ਤੁਸੀਂ ਤਿੰਨ ਰਾਜ ਸਭਾ ਦੇ ਮੈਂਬਰ ਨੋਮੀਨੇਟ ਕੀਤੇ, ਉਹਨਾਂ 'ਚ ਇੱਕ ਵੀ ਦਲਿਤ ਨਹੀਂ ਲਿਆ। ਤੁਸੀਂ ਤਿੰਨ ਪੋਜੀਸ਼ਨਸ ਟੌਪ ਦੀਆਂ ਨੇ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ, convener, chief minister, deputy chief minister, ਉਹਦੇ 'ਚ ਕੋਈ ਵੀ ਦਲਿਤ ਨਹੀਂਗਾ। ਸੋ ਔਰ ਸਭ ਤੋਂ ਬੁਰਾ ਲੱਗਿਆ Punjab ਦੇ ਲੋਕਾਂ ਨੂੰ ਜਦੋਂ ਉਹਨਾਂ ਨੇ ਇੱਕ ਜ਼ਾਤ ਦੇ ਕਾਰਡ ਦੇ ਪਿੱਛੇ ਛਿਪ ਕੇ ਇੱਕ ਅਨਡੈਮੋਕ੍ਰੈਟਿਕ ਫੈਸਲਾ ਲਿਆ। ਔਰ ਮਾਸਟਰ ਜੀ ਤਾਂ ਉਹ ਆਦਮੀ ਨੇ ਜਿਨ੍ਹਾਂ ਨੂੰ ਉਸ ਲੀਡਰ ਆਫ ਆਪੋਜੀਸ਼ਨ ਦੇ ਲਾਉਣ ਵੇਲੇ ਇਹਨੂੰ ਟੈਲੀਫੋਨ ਵੀ ਨਹੀਂ ਕੀਤਾ ਗਿਆ। ਕਈਆਂ ਨੂੰ ਤਾਂ ਚਲੋ WhatsApp ਤੇ ਸਲਾਹ ਲੈ ਲਈ।
Sukhpal Singh Khaira ਨੇ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਸੀਗਾ ਔਰ ਨੈਤਿਕ ਤੌਰ ਤੇ ਉਹਨਾਂ ਨੂੰ ਇਸ ਅਹੁਦੇ ਤੇ ਬਣੇ ਰਹਿਣ ਦਾ ਕੋਈ ਅਧਿਕਾਰ ਨਹੀਂ ਸੀ, ਕਿਉਂਕਿ ਐਂਟੀ ਡਿਫੈਕਸ਼ਨ ਲਾ ਸ਼ਡਿਊਲ ਦਸ ਇਹ ਕਹਿੰਦਾ ਵੀ ਜਿਹੜਾ ਵਿਅਕਤੀ ਪਾਰਟੀ ਛੱਡ ਦਿੰਦਾ, ਜੇਕਰ ਉਹ ਐਮਐਲਏ ਜਾਂ ਐਮਪੀ ਜਾਂ ਰਾਜ ਸਭਾ ਮੈਂਬਰ ਆ, ਤਾਂ ਉਹਦੀ ਜਿਹੜੀ ਉਹ ਮੈਂਬਰਸ਼ਿਪ ਆ ਉਹ ਵੀ ਰੱਦ ਹੋਣੀ ਚਾਹੀਦੀ ਆ। ਸੋ ਅਸੀਂ ਦੇਖਿਆ ਵੀ ਅੱਠ ਦਸ ਦਿਨ ਅਸੀਂ ਦੇਖਿਆ ਵੀ Khaira ਸਾਹਿਬ ਦੀ ਜਿਹੜੀ ਜ਼ਮੀਰ ਆ ਉਹ ਜਾਗਦੀ ਹੈ ਕਿ ਨਹੀਂ ਜਾਗਦੀ। ਸੋ ਉਹਨਾਂ ਦੀ ਜ਼ਮੀਰ ਨਹੀਂ ਜਾਗੀ। ਸੋ ਅੱਜ ਅਸੀਂ ਮਜਬੂਰ ਹੋ ਕੇ ਸਪੀਕਰ ਸਾਹਿਬ ਕੋਲ ਆਇਆਂਗੇ ਕਿ ਉਹਨਾਂ ਦੀ ਜ਼ਮੀਰ ਜਗਾਈ ਜਾਵੇ ਤੇ ਉਹਨਾਂ ਦੀ ਮੈਂਬਰਸ਼ਿਪ ਖਤਮ ਕੀਤੀ ਜਾਵੇ। ਸਪੀਕਰ ਸਾਹਿਬ ਨੇ ਕਿਹਾ ਵੀ ਮੈਂ ਸਾਰੇ ਕੰਟੈਂਟ ਪੜ੍ਹ ਕੇ ਬੜੀ ਜਲਦੀ ਫੈਸਲਾ ਲਵਾਂਗੇ ਇਸ ਤੇ। ਮਾਸਟਰ ਜੀ ਦਾ ਅਸਤੀਫਾ ਜਿਹੜਾ ਹੈਗਾ ਉਹ ਅੱਜ ਹਜੇ ਤੱਕ ਸਾਡੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਕੋਲ ਨਹੀਂ ਪਹੁੰਚਿਆ। ਜਦੋਂ ਅਸਤੀਫਾ ਆ ਜਾਊਗਾ, ਉਸ ਤੋਂ ਬਾਅਦ ਸਾਡੀ ਜਿਹੜੀ ਕੋਰ ਕਮੇਟੀ ਆ ਉਹ ਤੇ ਵਿਚਾਰ ਕਰਕੇ ਫੈਸਲਾ ਲਊਗੀ। ਦੇਖੋ, ਪਾਰਟੀਆਂ 'ਚ ਅਜਿਹੇ ਕ੍ਰਾਈਸਿਸ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ, ਪਰ ਆਮ ਆਦਮੀ ਪਾਰਟੀ ਲੋਕਾਂ 'ਚ ਮਜ਼ਬੂਤ ਆ, ਲੋਕਾਂ 'ਚ ਜਾ ਰਹੀ ਆ ਆਮ ਆਦਮੀ ਪਾਰਟੀ। ਜੇਕਰ ਤੁਹਾਨੂੰ ਲੱਗਦਾ ਵੀ ਐਡਾ ਵੱਡਾ ਕ੍ਰਾਈਸਿਸ ਆ, ਤਾਂ ਅਸੀਂ ਬਹੁਤ ਵੱਡੀ ਜਿਹੜੀ ਰੈਲੀ ਆ ਬਰਨਾਲੇ 'ਚ ਪ੍ਰਲਾਨ ਕੀਤੀ ਹੈ ਵੀਹ ਤਰੀਕ ਦੀ। ਸੋ ਆਮ ਆਦਮੀ ਪਾਰਟੀ ਬਿਲਕੁਲ ਮਜ਼ਬੂਤ ਆ। ਦੇਖੋ, ਮਾਸਟਰ ਬਲਦੇਵ Singh ਉਹਨਾਂ ਦਾ ਅਸਤੀਫਾ ਅੱਜ ਆਇਆਗਾ, ਤੁਹਾਡੇ ਜਰੀਏ ਪਤਾ ਲੱਗਿਆਗਾ। ਜਦੋਂ ਸਾਡੇ ਕੋਲ ਆਫੀਸ਼ੀਅਲੀ ਆ ਜਾਊਗੀ ਉਹਦੀ ਕਾਪੀ, ਉਸ ਤੋਂ ਬਾਅਦ ਸਾਡੀ ਕੋਰ ਕਮੇਟੀ ਫੈਸਲਾ ਲਊਗੀ।
Punjabi ਏਕਤਾ ਪਾਰਟੀ ਦੇ ਆਗੂ Sukhpal Singh Khaira ਨੇ ਇੱਕ ਵਾਰ ਫੇਰ ਸਿਆਸੀ ਪਾਰਟੀਆਂ ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਰਵਾਇਤੀ ਸਿਆਸੀ ਪਾਰਟੀਆਂ ਪੜ੍ਹੇ ਲਿਖੇ ਤੇ ਇਮਾਨਦਾਰ ਉਮੀਦਵਾਰਾਂ ਨੂੰ ਚੋਣਾਂ ਦੇ ਵਿੱਚ ਖੜਾ ਨਹੀਂ ਕਰਦੀਆਂ। ਉਹਨਾਂ ਨੇ ਇਲਜ਼ਾਮ ਲਗਾਇਆ ਕਿ ਪੈਸੇ ਦੇ ਦਮ ਤੇ ਅਤੇ ਬਾਹੂਬਲੀ ਕਿਸਮ ਦੇ ਉਮੀਦਵਾਰਾਂ ਨੂੰ ਵੋਟਾਂ ਵਿੱਚ ਖੜੇ ਕੀਤਾ ਜਾਂਦਾ ਹੈ।
ਜਿਹੜੇ ਲੋਕ ਜਿਨ੍ਹਾਂ ਕੋਲ ਮਸਲ ਪਾਵਰ ਆ, ਜਿਨ੍ਹਾਂ ਤੋਂ ਜਿਨ੍ਹਾਂ ਦੇ ਕੋਲ ਵੱਡਾ ਸਰਮਾਇਆ ਵਾ, ਜਿਨ੍ਹਾਂ ਦੇ ਕੋਲ ਖੁਸ਼ਾਮਦ, ਜਿਹੜੇ ਪ੍ਰਾਈਵੇਟਲੀ ਲੀਡਰਾਂ ਦੇ ਕਮਰਿਆਂ 'ਚ ਜਾ ਕੇ ਉਹਨਾਂ ਦੇ ਉਹਨਾਂ ਦੇ ਭੁੰਜੇ ਉਹਨਾਂ ਦੇ ਪੈਰਾਂ 'ਚ ਬਹਿੰਦੇ ਨੇ, ਉਹਨਾਂ ਦੇ ਸਾਹਮਣੇ ਕੀ ਕਹਿੰਦੇ ਹੁੰਦੇ ਆ, ਲੇਟ ਕੇ ਵੀ ਉਹਨਾਂ ਨੂੰ ਨਮਸਕਾਰ ਕਰਦੇ ਨੇ, ਉਹਨਾਂ ਨੂੰ ਇਸ ਲੈਵਲ ਦੀ ਖੁਸ਼ਾਮਦ, ਪੈਸੇ ਦਾ ਜ਼ੋਰ ਤੇ ਬਾਹੂਬਲੀ ਪੋਲਿਟਿਕਸ ਦਾ ਇਸ ਵਕਤ ਆਪਣੇ ਸਾਰੇ ਭਾਰਤ ਦੇਸ਼ ਤੇ Punjab ਤੇ ਇਸ ਵਕਤ ਬੋਲਬਾਲਾ ਵਾ। ਕਿਸੇ ਪੋਲੀਟੀਕਲ ਪਾਰਟੀ ਦੇ ਲੀਡਰ ਨੇ ਇਹ ਨਹੀਂ ਤੁਹਾਨੂੰ ਕਦੀ ਜਵਾਬ ਦੇਣਾ ਕਿ ਅਸੀਂ ਐਜੂਕੇਟਿਡ, ਅਸੀਂ ਇਮਾਨਦਾਰ, ਅਸੀਂ ਆਪਣੇ ਦੇਸ਼ ਤੇ ਆਪਣੇ ਸੂਬੇ ਦੇ ਪ੍ਰਤੀ ਲਾਇਲ ਲੋਕਾਂ ਨੂੰ ਜਾਂ ਵਰਕਰ ਟਾਈਪ ਲੋਕਾਂ ਨੂੰ ਜਾਂ ਜਿਹੜੇ ਲੋਕ ਸਮਾਜ ਤੇ ਇਸ ਸਿਆਸਤ ਵਿੱਚ ਸੇਵਾ ਭਾਵਨਾ ਨਾਲ ਆਉਣਗੇ, ਅਸੀਂ ਉਹਨਾਂ ਨੂੰ ਟਿਕਟ ਦਿਆਂਗੇ। ਇਹ ਕਦੀ ਕੋਈ ਨਹੀਂ ਕਹਿੰਦਾ ਅੱਜ।
Punjabi ਏਕਤਾ ਪਾਰਟੀ ਦੇ ਆਗੂ Sukhpal Singh Khaira ਤੋਂ ਬਾਅਦ ਹੁਣ ਸਿਮਰਜੀਤ Singh Bains ਨੇ ਵੀ ਚੋਣ ਮੈਨੀਫੈਸਟੋ ਨੂੰ ਲੀਗਲ ਡਾਕੂਮੈਂਟ ਬਣਾਉਣ ਦੀ ਗੱਲ ਆਖੀ ਹੈ। ਉਹਨਾਂ ਨੇ ਕਿਹਾ ਕਿ ਸਿਆਸੀ ਪਾਰਟੀਆਂ ਚੋਣਾਂ ਤੋਂ ਪਹਿਲਾਂ ਲੋਕਾਂ ਦੇ ਨਾਲ ਵੱਡੇ ਵੱਡੇ ਵਾਅਦੇ ਕਰਦੀਆਂ ਨੇ, ਪਰ ਚੋਣਾਂ ਤੋਂ ਪਹਿਲਾਂ ਸਿਆਸੀ ਪਾਰਟੀਆਂ ਸਾਰੇ ਵਾਅਦਿਆਂ ਨੂੰ ਭੁੱਲ ਜਾਂਦੀਆਂ ਨੇ, ਜਿਸ ਕਾਰਨ ਲੋਕਾਂ ਦੇ ਨਾਲ ਵੱਡਾ ਧੋਖਾ ਹੁੰਦਾ ਹੈ। ਉਹਨਾਂ ਨੇ ਕਿਹਾ ਕਿ ਚੋਣ ਮੈਨੀਫੈਸਟੋ ਨੂੰ ਲੀਗਲ ਡਾਕੂਮੈਂਟ ਬਣਾਉਣ ਦੇ ਨਾਲ ਪਾਰਟੀਆਂ ਆਪਣੇ ਕੀਤੇ ਵਾਅਦਿਆਂ ਨੂੰ ਪੂਰੇ ਕਰਨ ਦੇ ਲਈ ਪਾਬੰਦ ਰਹਿਣਗੀਆਂ। ਕੀ ਕਿਹਾ ਸਿਮਰਜੀਤ Bains ਨੇ, ਆਓ ਸੁਣਦੇ ਹਾਂ।
ਵੱਡੇ ਵੱਡੇ ਵਾਅਦੇ ਕਰਦੇ ਆ, ਬਹੁਤ ਲੰਬੇ ਚੌੜੀਆਂ ਗੱਪਾਂ ਮਾਰੀਆਂ ਜਾਂਦੀਆਂ ਨੇ। ਇਹ ਡਾਕੂਮੈਂਟ ਲੀਗਲ ਹੋਣਾ ਚਾਹੀਦਾ। ਫੌਜਦਾਰੀ ਧਾਰਾਵਾਂ ਦੇ ਤਹਿਤ ਉਸ ਪਾਰਟੀ, ਉਸ ਲੀਡਰਸ਼ਿਪ ਜਿਹੜੀ ਲੋਕਾਂ ਨੂੰ ਬੇਵਕੂਫ ਬਣਾ ਕੇ ਵੋਟਾਂ ਬਟੋਰਦੀ, ਉਹਦੇ ਖਿਲਾਫ ਫੌਜਦਾਰੀ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਹੋਣੇ ਚਾਹੀਦੇ ਆ, ਚਾਹੇ ਉਹ National ਪਾਰਟੀ ਹੈ ਤੇ ਚਾਹੇ ਕੋਈ ਸਟੇਟ ਦੀ ਪਾਰਟੀ ਹੈ। ਇਲੈਕਸ਼ਨ ਕਮਿਸ਼ਨ ਆਫ India ਨੂੰ ਇਹ ਕਦਮ ਤੁਰੰਤ ਚੱਕਣੇ ਚਾਹੀਦੇ ਆ। ਮਾਸਟਰ ਬਲਦੇਵ Singh ਜੀ Khaira ਸਾਹਿਬ ਦੇ ਸਾਥੀ ਤੇ ਮਾਸਟਰ ਬਲਦੇਵ Singh ਜੀ ਨੇ ਅੱਜ ਰਿਜ਼ਾਈਨ ਕੀਤਾ, ਬੜੀ ਬੋਲਡ ਸਟੈਪ ਲਿਆ ਉਹਨਾਂ ਨੇ। Khaira ਸਾਹਿਬ ਦੇ ਬਾਕੀ ਸਾਥੀਆਂ ਨੂੰ ਵੀ ਇਹ ਬੋਲਡ ਸਟੈਪ ਲੈ ਲੈਣਾ ਚਾਹੀਦਾ, ਤਾਂ ਜੋ ਜਿਹੜੀ ਉਹਨਾਂ ਨੇ ਪਾਰਟੀ ਬਣਾਈ ਆ ਉਹਨੂੰ Punjab ਦੇ ਅੰਦਰ ਜਿਹੜਾ ਆਮ ਆਦਮੀ ਪਾਰਟੀ ਦਾ ਅੱਜ ਲਵਾਰਸ ਹੋਇਆ ਵਲੰਟੀਅਰ ਕੇਡਰ ਹੈਗਾ, ਉਹ ਯੂਨਾਈਟ ਹੋ ਕੇ Khaira ਸਾਹਿਬ ਦੇ ਨਾਲ ਜੁੜ ਜੇ।
ਕਾਂਗਰਸੀ ਆਗੂ ਤੇ ਵਿਧਾਇਕ ਕੁਲਬੀਰ Singh ਜੀਰਾ ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਇਹ ਜਾਣਕਾਰੀ ਕਾਂਗਰਸ ਦੇ Punjab ਪ੍ਰਧਾਨ ਸੁਨੀਲ ਜਾਖੜ ਨੇ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਨੂੰ ਦਿੱਤੀ। ਕੁਲਬੀਰ Singh ਜ਼ੀਰਾ ਨੂੰ ਕਾਂਗਰਸ ਦੇ ਖਿਲਾਫ ਮੋਰਚਾ ਖੋਲ੍ਹਣ ਦੀ ਸਜ਼ਾ ਮਿਲੀ ਹੈ।
ਜੋ ਵੀ ਜੀਰਾ ਸਾਹਿਬ ਨੇ ਇਲਜ਼ਾਮ ਲਾਏ ਹੈ, ਉਹ ਪਰਸੋਂ ਕੱਲ ਮਿਲ ਕੇ ਉਹਨਾਂ ਨੇ ਡੀਜੀਪੀ ਸਾਹਿਬ ਨੂੰ ਆਪਣੇ ਸਾਰੇ ਚਾਰਜਿਸ ਉਹਨਾਂ ਨੂੰ ਦੇ ਤੇ। ਡੀਜੀਪੀ ਸਾਹਿਬ ਨੇ ਉਹਨਾਂ ਨੂੰ ਈਅਰ ਮਾਰਕ ਕਰਤਾ ਡਿਫਰੈਂਟ ਅਥਾਰਟੀਜ਼ ਨੂੰ ਵੀ ਉਹਨਾਂ ਦੀ ਜਾਂਚ ਕੀਤੀ ਜਾਵੇ। ਉਹਨਾਂ ਦੀ ਦੇਖੋ, ਮੈਂ ਕਹਿ ਰਿਹਾ ਵੀ ਜੋ ਉਸੇ ਦੀ ਜਾਂਚ ਕਰਨ ਵਾਸਤੇ ਅਸੀਂ ਕਰ ਰਹੇ ਸਾਂ, ਉਹਨਾਂ ਦੀ ਜੋ ਹੈ ਇਸ ਗੱਲ ਨੂੰ ਜਾਂਚ ਕੀਤਾ। ਦੇਖੋ, ਸ਼ੋ ਕਾਜ਼ ਨੋਟਿਸ ਵੀ ਮਿਲ ਗਿਆ ਜੀ, ਉਹਦੇ ਉੱਤੇ ਡਿਸੀਜਨ ਵੀ ਲੈ ਲਿਆ। Sardar Kulbir Singh Zira has been suspended from Congress membership. ਕਿਸੇ ਦੀ ਜਾਨ ਨੂੰ Punjab ਦੇ ਅੰਦਰ ਕਿਸੇ ਨੂੰ ਖਤਰਾ ਨਹੀਂ, ਹਰ ਕਿਸਮ ਦੀ ਸਿਕਿਉਰਿਟੀ। ਜੀਰਾ ਸਾਹਿਬ ਨੇ ਜੋ ਇਲਜ਼ਾਮ ਲਗਾਏ ਆ, ਉਹਨਾਂ ਦੀ ਨਿਰਪੱਖ ਤੌਰ ਤੇ ਜਾਂਚ ਹੋਊਗੀ ਬਿਲਕੁਲ। ਜਿਹੜਾ ਵੀ ਕੋਈ ਅਫਸਰ, ਮੁਲਾਜ਼ਮ, ਕੋਈ ਵੀ ਪੋਲੀਟੀਕਲ ਲੀਡਰ ਇਨਵੋਲਵ ਹੋਇਆ, ਉਹਦੇ ਉੱਤੇ ਬਣਦੀ ਕਾਰਵਾਈ ਹੋਊਗੀ, because this is rule of law. But Zira ਸਾਹਿਬ ਨੂੰ ਪਾਰਟੀ ਦੇ ਇਨਡਿਸਪਲਿਨ ਕਰਕੇ he has been suspended from the party till further notice.
मैं सबसे पहले तो जाखड़ साहब का धन्यवाद करता हूं कि जिन्होंने ये फैसला लिया और मेरी वजह यही थी क्योंकि हमारी कांग्रेस पार्टी थी जो उसकी सरकार बनी थी नशे के आधार पर, नशे का मुद्दा था मुख्य Punjab में और उसी मुद्दे को लेके मैंने आज भी बताया कि साठ परसेंट नशा जो Captain Amrinder Singh ji की सरकार ने ख़त्म कर दिया और चालीस परसेंट नशा जो है, जो आज भी ऐसे अफसर हैं जो तस्कर जिनकी गाड़ियों में घूमते हैं, तो इसी के कारण ही, अफसरों के दबाव के कारण हो सकता है कि मेरे को उन्होंने किया।
ਸ਼੍ਰੋਮਣੀ ਅਕਾਲੀ ਦਲ ਪ੍ਰਧਾਨ Sukhbir Singh Badal ਦੁਆਰਾ ਸੁਨੀਲ ਜਾਖੜ ਤੇ ਲਗਾਏ ਨਾਜਾਇਜ਼ ਕਬਜ਼ਿਆਂ ਦੇ ਇਲਜ਼ਾਮਾਂ ਤੋਂ ਬਾਅਦ ਸੁਨੀਲ ਜਾਖੜ ਨੇ ਇਸ ਮਾਮਲੇ ਵਿੱਚ ਪੱਤਰਕਾਰਾਂ ਨੂੰ ਬਿਆਨ ਦਿੱਤੇ ਨੇ। ਉਹਨਾਂ ਨੇ ਕਿਹਾ ਕਿ Sukhbir Singh Badal ਦੁਆਰਾ ਲਗਾਏ ਇਲਜ਼ਾਮਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਇਸ ਮਾਮਲੇ ਦੀ ਜਾਂਚ ਵੀ ਕਰਵਾਈ ਜਾਵੇਗੀ।
Sukhbir Badal ਜੀ ਅੱਜ ਇੰਨੇ ਡੈਸਪਰੇਟ ਹੋਏ ਫਿਰਦੇ ਹੈ। He is so desperate, he is so issueless. ਅੱਜ ਉਹਨਾਂ ਕੋਲ ਕੋਈ ਇਸ਼ੂ ਨਹੀਂ। ਸਟੇਟ ਲੈਵਲ ਦੀ ਕਾਨਫਰੰਸ ਇਸ ਮਸਲੇ ਨੂੰ, ਤਿੰਨ ਸੌ ਤੇਈ ਦੇ ਪਰਚੇ ਨੂੰ ਲੈ ਕੇ ਕਰ ਰਹੇ ਹੈ, ਉਹਨਾਂ ਲੋਕਾਂ ਵਾਸਤੇ ਕਰ ਰਹੇ ਜਿਹੜੇ ਆਪ ਦੇ ਰਾਜ ਦੇ ਅੰਦਰ ਨਕਲੀ ਬੀਜ, ਨਕਲੀ ਖਾਦ, ਸਬਸਿਡੀ ਦਾ ਸਕੈਮ ਕਰਨ ਵਾਲੇ ਬੰਦਿਆਂ ਦੇ ਆਪ ਨੇ ਪਰਚੇ ਕਰਾਏ, ਉਹਨਾਂ ਨੂੰ ਕਹਿ ਰਹੇ ਵੀ ਅੱਜ ਸੁਨੀਲ ਜਾਖੜ ਬਦਨਾਮ ਕਰ ਰਿਹਾ। ਸੋ ਮੇਰੀ ਗੁਜ਼ਾਰਿਸ਼ ਹੈ, ਇਸ਼ੂਜ਼ ਤੇ ਗੱਲ ਕਰਨ, ਕੋਈ Punjab ਦੇ ਮੁੱਦਿਆਂ ਤੇ ਗੱਲ ਕਰਨ ਤੇ ਉਹਨਾਂ ਗੱਲਾਂ ਦਾ ਜਵਾਬ ਦਿੰਦੇ ਚੰਗੇ ਲੱਗਦੇ ਆ। ਇਸ ਕਿਸਮ ਦੇ ਮਸਲਿਆਂ ਨੂੰ ਲੈ ਕੇ I think he has ਆਪਣਾ ਤਾਂ ਉਹਨਾਂ ਦਾ ਜੋ ਕੁਝ ਵੀ ਹੈ, ਪਰ ਮੈਂ ਸਮਝਦਾ ਵੀ ਜਿਹੜੇ ਅਹੁਦੇ ਤੇ ਬੈਠੇ ਹੈ, ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਪ੍ਰਧਾਨਗੀ ਅਜੇ ਤਾਈਂ ਲਈ ਬੈਠੇ ਹੈ, ਉਸ ਅਹੁਦੇ ਦੇ ਉੱਤੇ ਵੀ ਇਹਨਾਂ ਨੇ ਕੋਈ ਉਹਦਾ ਨੀਵਾਂ ਹੀ ਕੀਤਾ ਹੈ। ਤੇ Badal ਸਾਹਿਬ ਦੀ ਸਾਖ ਨੂੰ ਮੈਂ ਸਮਝਦਾ ਵੀ ਇੱਕ ਹੋਰ ਵੱਟਾ Sukhbir Badal ਨੇ ਲਵਾਇਆ ਹੈ, ਤੇ ਇਸ ਗੱਲਾਂ ਤੋਂ ਗੁਰੇਜ਼ ਕਰਨ। ਤੇ ਇਹਦੇ ਨਾਲ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਆਹ ਸਾਰੇ ਐਫ ਆਈ ਆਰ ਨੰਬਰ ਦੇ ਦੇਣਾ। ਮੈਂ ਬੇਨਤੀ ਕਰੂੰਗਾ, ਜ਼ਰੂਰ ਪਲੀਜ਼ ਜਾ ਕੇ ਜਿਹੜੀ ਬੱਚੀ ਨੇ ਕੱਲ੍ਹ ਕਿਹਾ ਸੀ ਵੀ ਸਾਡੀ ਜ਼ਮੀਨ ਤੇ ਕਬਜ਼ਾ ਕਰਾ ਰਹੇ ਆ ਸੁਨੀਲ ਜਾਖੜ, ਉਹਦਾ ਜਾ ਕੇ that should be checked ਜਿੱਥੇ ਕਿਤੇ ਵੀ ਹੈ। ਦੇਖੋ ਸਾਹਿਬ, ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਇੱਥੇ ਲੋਕ ਹੇਠੋਂ ਚੱਲ ਕੇ ਪ੍ਰਧਾਨ ਮੰਤਰੀ ਪੋਸਟ ਤੇ ਵੀ ਜਾ ਜਾਂ ਪਹੁੰਚ ਗਏ। ਕਿਸੇ ਦਾ ਗਰੀਬ ਹੋਣਾ, ਛੋਟੇ ਰੁਤਬੇ ਤੋਂ ਚੱਲਣਾ, ਕੋਈ ਕਿਸੇ ਦੇ ਕਰੈਕਟਰ ਦੇ ਉੱਤੇ ਲਾਂਛਨ ਨਹੀਂ ਹੁੰਦਾ। ਪਰ ਮੈਂ ਇਹ ਲੋਕ ਲੈਂਡ ਮਾਫੀਆ ਸਾਹਿਬ ਜਿਹੜੇ ਆ, ਜਿਨ੍ਹਾਂ ਦੇ ਬੱਚਿਆਂ ਨੂੰ ਪੇਸ਼ ਕੀਤਾ ਗਿਆ, ਉਹਨਾਂ ਦੇ ਫਾਦਰ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਅਰਜੀ ਨਵੀਸ ਸੀ ਜਾਂ ਪਤਾ ਨਹੀਂ ਕੋਈ ਸੈਕਟਰੀ ਸੀਗਾ, ਤੇ ਅੱਜ ਦੋ ਸੌ ਢਾਈ ਸੌ ਕਰੋੜ ਰੁਪਏ ਦੇ ਮਾਲਕ ਹੈ। ਇਸ ਕਿਸਮ ਦੀ ਜਿਓਮੈਟਰੀਕਲ ਪ੍ਰੋਗਰੈਸ਼ਨ ਇਨ ਵੈਲਥ ਜਾਂ ਤਾਂ Sukhbir Badal ਹੋਰਾਂ ਦੀ ਹੋਈ ਹੈ ਤੇ ਜਾਂ ਇਹਨਾਂ ਦੀ ਕਾਲੀ ਬਟਲਾ ਜੀ ਦੀ ਹੋਈ ਹੈ। ਉਹਨਾਂ ਗੱਲਾਂ ਤੇ ਮੈਂ ਨਹੀਂ ਜਾਣਾ ਚਾਹੁੰਦਾ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨੇ ਇੱਕ ਵਾਰ ਫਿਰ ਪ੍ਰੈਸ ਕਾਨਫਰੰਸ ਕਰਕੇ ਕਾਂਗਰਸ ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਆਉਂਦੀਆਂ ਲੋਕ ਸਭਾ ਚੋਣਾਂ ਦੇ ਲਈ ਕਾਂਗਰਸ ਦੇ ਕੋਲ ਕੋਈ ਵੀ ਮੁੱਦਾ ਨਹੀਂ ਹੈ। ਇਸ ਕਰਕੇ Captain Amrinder Singh ਅਤੇ ਸੁਨੀਲ ਜਾਖੜ ਵਰਗੇ ਵੱਡੇ ਨੇਤਾ ਲੋਕਾਂ ਦੇ ਵਿੱਚ ਮੂੰਹ ਨਹੀਂ ਦਿਖਾ ਸਕਦੇ।
ਅੱਜ ਤੁਸੀਂ ਅੱਜ ਮੈਂ ਤੁਹਾਨੂੰ ਅੱਜ ਦੱਸਦਾ ਕਿ ਤੁਸੀਂ ਮੈਂ ਤਾਂ ਪੁੱਛਣਾ ਚਾਹੁੰਦਾ ਕਿ ਕਾਂਗਰਸ ਕੋਲੇ ਕੀ ਇਸ਼ੂ ਹੈ ਇਲੈਕਸ਼ਨ ਲੜਨ ਵਾਸਤੇ? I want to ask the negative question, why? ਕਿਸ ਬੇਸਿਸ ਤੇ ਉਹ ਜਨਤਾ ਜਾਣਗੇ? ਆਹੀ ਕਾਰਨ ਹੈ Captain ਜਨਤਾ 'ਚ ਨਹੀਂ ਜਾ ਰਹੇ। ਆਹੀ Captain ਆਹੀ ਕਾਰਨ ਹੈ ਨਾ ਜਾਖੜ ਜਨਤਾ ਜਾ ਸਕਦਾ ਹੈ। ਕਾਂਗਰਸ ਦੀ ਕੋਈ ਲੀਡਰਸ਼ਿਪ, ਮੈਂ ਪੱਚੀ ਹਲਕੇ ਕਵਰ ਵੀ ਕਰ, ਵਰਕਰ ਮੀਟਿੰਗ ਸਾਡੀ ਹੁੰਦੀਆਂ ਜਿੱਥੇ ਮੈਂ ਇੱਕ ਇੱਕ ਹਲਕੇ ਜਾ ਕੇ ਹਜ਼ਾਰ ਵਰਕਰ ਨਾਲ ਵਨ ਟੂ ਵਨ ਮੀਟਿੰਗਸ ਮੇਰੀਆਂ ਚੱਲ ਰਹੀਆਂ। ਮੈਂ ਛੱਬੀ ਹਲਕੇ ਮੈਂ ਕਵਰ ਵੀ ਕਰ ਚੁੱਕਿਆ and by middle of next month I would have covered one hundred seventeen constituencies and then our rallies will start. ਮੈਂ ਇੱਕ ਇੱਕ ਤੁਹਾਨੂੰ ਸਵਾਲ ਪੁੱਛਣਾ ਚਾਹਣਾ ਹੈ, ਉਹ ਕੱਲਾ ਅਕਾਲੀ ਦਲ ਦੇ ਖਿਲਾਫ ਹੀ ਇਲੈਕਸ਼ਨ ਲੜਨਾ ਚਾਹੁੰਦੇ, ਕਾਂਗਰਸ ਦੇ ਖਿਲਾਫ ਨਹੀਂ ਲੜਨਾ ਚਾਹੁੰਦੇ। ਵਾਈ? ਤੁਸੀਂ ਉਹਨਾਂ ਦੀ ਸਟੇਟਮੈਂਟ ਦੇਖੋ, ਕਿਤੇ Captain Amrinder Singh ਜਾਂ ਕਾਂਗਰਸ ਨੂੰ ਕ੍ਰਿਟਿਸਾਈਜ਼ ਨਹੀਂ, ਨਾ Khaira ਕਰੇ ਨਾ ਜਿਹੜੇ ਨਿਕਲੇ ਉਹ ਕਰਨ ਜਾਂ ਕੋਈ ਹੋਰ ਆਪ ਕਰੇ। ਅਕਾਲੀ ਦਲ ਕਿਉਂ? Akali Dal is the biggest, Shiromani Akali Dal is the biggest threat to them, because ਜੋ ਸ਼੍ਰੋਮਣੀ ਅਕਾਲੀ ਦਲ ਦੀ ਬੇਸ ਹੈ, it is the strongest. ਉਹਨਾਂ ਨੂੰ ਪਤਾ ਹੈ ਕਿ ਕਾਂਗਰਸ ਤੇ ਗਈ, Captain ਸਾਹਿਬ ਤੇ ਜਾਖੜ ਸਾਹਿਬ ਨੇ ਖਤਮ ਕਰਤੀ ਹੈ Punjab 'ਚ ਕਾਂਗਰਸ। ਪਰ ਮਾ ਲੋਕੀ ਫਰਸਟ੍ਰੇਟ ਹੋਏ ਪਏ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ Singh ਮਜੀਠੀਆ ਨੇ ਇੱਕ ਵਾਰ ਫਿਰ ਤੋਂ ਚੁਰਾਸੀ ਦੇ ਮੁੱਦੇ ਨੂੰ ਲੈ ਕੇ ਕਾਂਗਰਸ ਅਤੇ ਗਾਂਧੀ ਪਰਿਵਾਰ ਦਾ ਘਿਰਾਓ ਕੀਤਾ ਹੈ। ਉਹਨਾਂ ਨੇ ਕਿਹਾ ਕਿ ਸਿੱਖਾਂ ਦੇ ਉੱਪਰ ਅਤਿਆਚਾਰ ਪੂਰੀ ਪਲੈਨਿੰਗ ਦੇ ਤਹਿਤ ਕੀਤਾ ਗਿਆ। ਨਾਲ ਹੀ ਉਹਨਾਂ ਨੇ ਇਸ ਮਾਮਲੇ ਵਿੱਚ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਨੂੰ ਵੀ ਘੇਰਿਆ। ਨਾਲ ਹੀ ਉਹਨਾਂ ਨੇ ਕਿਹਾ ਕਿ ਗਾਂਧੀ ਪਰਿਵਾਰ ਨੇ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਅਤੇ ਕਮਲਨਾਥ ਵਰਗੇ ਆਗੂਆਂ ਨੂੰ ਇਸ ਮਾਮਲੇ ਵਿੱਚ ਬਚਾਈ ਰੱਖਿਆ।
एक क्लियर मैसेज है जो हम बार बार लोग कह रहे हैं, जो दिल्ली के सिख कह रहे हैं, तीन हजार जिनके परिवार खत्म कर दिए गए, मार दिए गए, वो बार बार कह रहे हैं कि हमारी भाइयों बहनों, हमारे बच्चों का मौत के जिम्मेवार कोई और नहीं, गांधी परिवार है, कांग्रेस पार्टी है। So I demand an answer from Rahul Gandhi, Sonia Gandhi and Captain Amrinder Singh, जो Punjab की विधानसभा में जगदीश टाइटलर, सज्जन कुमार, एच के एल भगत, कमलनाथ को प्रोटेक्ट कर रहे थे, कह रहे थे कि मैं कैंप में गया, उनका नाम किसी ने नहीं लिया था। आज बात स्पष्ट हो रही है कि कैसे कांग्रेस पार्टी चौरासी के परपेट्रेटर्स को, जिन्होंने ये कत्लेआम करा, उनको बचाने के लिए, उनको सिर्फ और उनकी हौसला अफजाई के लिए कैसे उनकी मदद कर रही है, क्योंकि उनको डर है कि ये राजीव गांधी का नाम ना ले।
मुझे लगता है कि सज्जन कुमार की पनिशमेंट के बाद जो राहुल गांधी की फैमिली में डीमोरलाइजेशन आई है कि वो लोग जिन्होंने उनके साथ हो खड़े होकर के कत्लेआम करवाया था, अब उनको हौसला देने की कोशिश जो है राहुल गांधी ने की है, क्योंकि शीला दीक्षित को अभी आज चार्ज लेना था। पहले कमलनाथ को सपोर्ट किया गांधी परिवार ने कि इमीडिएटली सारे वो लोग जो कत्लेआम में शामिल थे उनको कोई ऐसा मैसेज ना जाए कि ये उनके साथ नहीं है, तो कमलनाथ को मध्य प्रदेश का मुख्यमंत्री बनाया। अब उसके बाद जो बड़ा मुजरिम है सबसे, जगदीश टाइटलर है।
Punjab ਕਾਂਗਰਸ ਦੇ ਸੀਨੀਅਰ ਆਗੂ ਅਤੇ ਬੁਲਾਰੇ ਰਾਜਕੁਮਾਰ ਵੇਰਕਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਆਉਂਦੇ ਬਜਟ ਸੈਸ਼ਨ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਸੋਲਾਂ ਤੋਂ ਉੱਨੀ ਤਾਰੀਖ ਤੱਕ ਵਿਧਾਇਕਾਂ ਦੇ ਨਾਲ ਮੀਟਿੰਗਾਂ ਕਰਕੇ ਆਉਂਦੇ ਬਜਟ ਸੈਸ਼ਨ ਬਾਰੇ ਤਰੀਕਾਂ ਦਾ ਐਲਾਨ ਕੀਤਾ ਜਾਵੇਗਾ। ਨਾਲ ਹੀ ਉਹਨਾਂ ਨੇ ਦੱਸਿਆ ਕਿ ਬਜਟ ਸੈਸ਼ਨ ਦੇ ਜ਼ਰੂਰੀ ਮੁੱਦਿਆਂ ਬਾਰੇ ਵੀ ਇਸ ਮੀਟਿੰਗ ਦੇ ਵਿੱਚ ਗੱਲਬਾਤ ਕਰਕੇ ਮੁੱਦੇ ਤੈਅ ਕੀਤੇ ਜਾਣਗੇ। ਰਾਜਕੁਮਾਰ ਵੇਰਕਾ ਨੇ ਇਸ ਸੰਬੰਧ ਦੇ ਵਿੱਚ ਕੀ ਕਿਹਾ, ਆਓ ਸੁਣਦੇ ਹਾਂ।
ਪ੍ਰੀ ਬਜਟ ਡਿਸਕਸ਼ਨ ਹੈ ਸਾਰੇ ਐਮਐਲਏਜ਼ ਦੇ ਨਾਲ ਕਿ ਸਾਰੇ ਐਮਐਲਏਆਂ ਦੇ ਅ, ਵਿਕਾਸ ਕੰਮਾਂ ਦੇ ਵਿੱਚ ਸਹਿਯੋਗ ਔਰ ਯੋਗ ਅ, ਉਹਨਾਂ ਦੀ ਸਾਰਿਆਂ ਦੀ ਰਾਏ ਲਈ ਜਾ ਸਕੇ। ਔਰ ਮੁੱਖ ਮੰਤਰੀ ਜੀ ਨੇ ਇਸ ਦੇ ਉੱਪਰ ਇਹ ਸਾਰੀ ਜਾਣਕਾਰੀ ਦਿੱਤੀ ਹੈ ਕਿ ਜਿੱਥੇ ਕਿਸਾਨਾਂ ਦਾ ਕਰਜ਼ ਜਿਹੜਾ ਹੈਗਾ ਉਹ ਮਾਫ ਕੀਤਾ ਜਾ ਰਿਹਾ, ਜਿਹੜਾ ਕਿ ਛੱਤੀ ਸੌ ਕਰੋੜ ਰੁਪਇਆ ਹੁਣ ਤੱਕ ਮਾਫ ਕੀਤਾ ਗਿਆ ਹੈ, ਔਰ ਹੁਣ ਪ੍ਰਾਈਵੇਟ ਬੈਂਕਾਂ ਦਾ ਕਰਜ਼ਾ ਹੈ ਉਹ ਮਾਫ ਕੀਤਾ ਜਾਏਗਾ। ਔਰ ਉਹਦੇ ਬਾਅਦ ਨਾਲ ਹੀ ਹੁਣ ਇਹ ਦਿਨਾਂ ਦੇ ਵਿੱਚ ਸ਼ੁਰੂ ਕਰ ਦਿੱਤਾ ਗਿਆ ਹੈ ਕਿ ਜਿਹੜੇ ਲੈਂਡਲੈਸ ਦਲਿਤ ਹੈ ਜਾਂ ਕੋਈ ਹੋਰ ਲੋਕ ਹੈ, ਜਿਹੜੇ ਭੂਮੀਹੀਨ ਲੋਕ ਹੈ, ਉਹਨਾਂ ਦਾ ਵੀ ਕਰਜ਼ਾ ਜਿਹੜਾ ਹੈ ਉਹ ਮਾਫ ਕਰਨ ਦੀ ਜਿਹੜੀ ਹੈ ਉਹ ਸਰਕਾਰ ਸ਼ੁਰੂਆਤ ਕਰਨ ਜਾ ਰਹੀ ਹੈ। ਔਰ ਇਹਨਾਂ ਤੋਂ ਇਲਾਵਾ ਜਿੰਨੇ ਵੀ ਵਿਕਾਸ ਕੰਮ ਹੈ, ਉਹਨਾਂ ਦੇ ਵਿਕਾਸ ਕੰਮਾਂ ਵਾਸਤੇ Punjab ਦੇ ਅੰਦਰ ਇਹ ਜਿਹੜੇ ਸਾਡਾ ਪੰਜ ਸੌ ਸਾਢੇ ਪੰਜ ਸੌ ਸਾਲਾ ਬਾਬਾ ਨਾਨਕ ਜੀ ਦਾ ਸ਼ੁਰੂ ਹੋ ਰਿਹਾ ਹੈ ਔਰ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਕੋਰੀਡੋਰ ਹੈ ਉਹਦੇ ਵਾਸਤੇ ਚਰਚਾ ਹੋਈ ਹੈ। ਔਰ ਇਹ ਸਾਰੇ ਕੰਮਾਂ ਨੂੰ ਮੁੱਖ ਮੰਤਰੀ ਜੀ ਐਗਜ਼ਾਮਨ ਕਰ ਰਹੇ ਆ। ਕੱਲੇ ਕੱਲੇ Punjab ਦੇ ਐਮਐਲਏ ਦੇ ਹਲਕਿਆਂ ਨੂੰ ਖੁਦ ਉਹ ਵਿਕਾਸ ਦੇ ਕੰਮਾਂ ਨੂੰ ਐਗਜ਼ਾਮਿਨ ਕਰ ਰਹੇ ਹੈ ਔਰ ਕੋਈ ਵੀ ਐਮਐਲਏ ਦੀ ਸ਼ਿਕਾਇਤ ਨਾ ਰਵੇ ਔਰ ਉਹਨਾਂ ਦੇ ਸਾਰੇ ਕੰਮਾਂ ਨੂੰ ਮੁੱਖ ਮੰਤਰੀ ਜੀ ਖੁਦ ਐਗਜ਼ਾਮਿਨ ਕਰਨਗੇ।
Punjab ਦੇ ਮੁੱਖ ਮੰਤਰੀ Captain Amrinder Singh ਨੇ ਵਿਧਾਇਕਾਂ ਨੂੰ ਪੰਜ ਪੰਜ ਕਰੋੜ ਰੁਪਏ ਦੇ ਵਿਕਾਸ ਫੰਡ ਦੇਣ ਦਾ ਐਲਾਨ ਕੀਤਾ ਹੈ। ਇਹ ਫੰਡ ਦੋ ਪੜਾਵਾਂ ਦੇ ਵਿੱਚ ਦਿੱਤੇ ਜਾਣਗੇ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ Punjab ਦੇ ਮੁੱਖ ਮੰਤਰੀ ਨੂੰ ਵਿਕਾਸ ਫੰਡ ਦੇਣ ਦੀ ਬੇਨਤੀ ਕੀਤੀ ਸੀ। ਮੰਨਿਆ ਜਾ ਰਿਹਾ ਹੈ ਕਿ Captain ਸਰਕਾਰ ਦੁਆਰਾ ਇਹ ਫੰਡ ਵਿਧਾਇਕਾਂ ਨੂੰ ਸ਼ਾਂਤ ਕਰਨ ਦੇ ਲਈ ਦਿੱਤਾ ਜਾ ਰਿਹਾ ਹੈ ਅਤੇ ਇਸ ਤੋਂ ਇਲਾਵਾ ਵਿਕਾਸ ਕਾਰਜਾਂ ਨੂੰ ਅੱਗੇ ਵਧਾਉਣ ਦੇ ਲਈ ਵੀ ਇਹ ਫੰਡ ਦਿੱਤਾ ਜਾ ਰਿਹਾ ਹੈ। ਵਿਧਾਇਕਾਂ ਨੂੰ ਇਹ ਫੰਡ ਉਹਨਾਂ ਦੇ ਹਲਕੇ ਦੀ ਆਬਾਦੀ ਦੇ ਮੁਤਾਬਿਕ ਦਿੱਤਾ ਜਾਵੇਗਾ ਤੇ ਵੱਧ ਤੋਂ ਵੱਧ ਪੰਜ ਕਰੋੜ ਰੁਪਏ ਦਾ ਫੰਡ ਵਿਧਾਇਕਾਂ ਨੂੰ ਦਿੱਤਾ ਜਾਵੇਗਾ। ਕੇਂਦਰੀ ਫੂਡ ਪ੍ਰੋਸੈਸਿੰਗ ਮੰਤਰੀ ਹਰਸਿਮਰਤ ਕੌਰ Badal ਨੇ ਚੁਰਾਸੀ ਦੇ ਮਾਮਲੇ ਵਿੱਚ ਇੱਕ ਵਾਰ ਫੇਰ ਤੋਂ ਕਾਂਗਰਸ ਅਤੇ ਗਾਂਧੀ ਪਰਿਵਾਰ ਦੇ ਉੱਪਰ ਇਲਜ਼ਾਮ ਲਗਾਏ ਨੇ। ਉੱਨੀ ਸੌ ਚੁਰਾਸੀ ਦੇ ਮਾਮਲਿਆਂ ਤੇ ਬੋਲਦਿਆਂ ਜਗਦੀਸ਼ ਟਾਈਟਲਰ ਨੇ ਬਿਆਨ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਖਿਲਾਫ ਕੋਈ ਵੀ ਐਫ ਆਈ ਆਰ ਨਹੀਂ ਹੋਈ। ਉਹਨਾਂ ਨੇ ਕਿਹਾ ਕਿ ਕੋਰਟ ਦੇ ਫੈਸਲੇ ਤੇ ਕੋਈ ਕੀ ਕਹਿ ਸਕਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹ ਬਿਲਕੁਲ ਬੇਕਸੂਰ ਨੇ। ਜਗਦੀਸ਼ ਟਾਈਟਲਰ ਦੇ ਇਸ ਬਿਆਨ ਤੋਂ ਬਾਅਦ ਕੇਂਦਰੀ ਫੂਡ ਪ੍ਰੋਸੈਸਿੰਗ ਮੰਤਰੀ ਹਰਸਿਮਰਤ ਕੌਰ Badal ਨੇ ਇੱਕ ਵਾਰ ਫਿਰ ਤੋਂ ਗਾਂਧੀ ਪਰਿਵਾਰ ਅਤੇ ਕਾਂਗਰਸ ਨੂੰ ਨਿਸ਼ਾਨੇ ਤੇ ਲਿਆ ਹੈ। ਉਹਨਾਂ ਨੇ ਆਪਣੀ ਗੱਲ ਨੂੰ ਦੁਹਰਾਉਂਦੇ ਹੋਏ ਕਿਹਾ ਕਿ ਕਾਂਗਰਸ ਨੇ ਲੰਮੇ ਸਮੇਂ ਤੱਕ ਇਹਨਾਂ ਆਗੂਆਂ ਨੂੰ ਕਾਰਵਾਈ ਤੋਂ ਬਚਾਈ ਰੱਖਿਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੂਰੇ Punjab ਦੇ ਵੱਖੋ-ਵੱਖ ਹਲਕਿਆਂ ਦੇ ਵਿੱਚ ਦੌਰੇ ਕਰ ਰਹੇ ਨੇ। Sukhbir Badal ਦੌਰੇ ਕਰਕੇ ਅਕਾਲੀ ਵਰਕਰਾਂ ਦੇ ਨਾਲ ਮਿਲ ਰਹੇ ਨੇ ਤੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਵੀ ਸੁਣ ਰਹੇ ਨੇ।
ਇਸ ਮੌਕੇ ਫਤਿਹਗੜ੍ਹ ਸਾਹਿਬ ਪੁੱਜੇ Sukhbir Singh Badal ਨੇ ਕਾਂਗਰਸ ਤੇ ਤਿੱਖਾ ਸਿਆਸੀ ਨਿਸ਼ਾਨਾ ਵਿੰਨ੍ਹਿਆ। ਉਹਨਾਂ ਨੇ ਕਿਹਾ ਕਿ ਕਾਂਗਰਸ ਲਗਾਤਾਰ ਅਕਾਲੀ ਵਰਕਰਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ ਤੇ ਉਹਨਾਂ ਖਿਲਾਫ ਝੂਠੇ ਪੁਲਿਸ ਮੁਕੱਦਮੇ ਬਣਾ ਰਹੀ ਹੈ। ਉਹਨਾਂ ਨੇ ਕਾਂਗਰਸ ਦੀ ਸਰਕਾਰ ਉੱਤੇ ਲੋਕਤੰਤਰ ਦਾ ਘਾਣ ਕਰਨ ਦੇ ਵੀ ਇਲਜ਼ਾਮ ਲਗਾਏ।
ਜਿਹੜਾ ਫੀਡਬੈਕ ਮੈਨੂੰ ਆ ਰਿਹਾ ਕਿ ਬਹੁਤ ਜ਼ਿਆਦਾ Captain ਸਰਕਾਰ ਤੇ ਖਾਸ ਕਰਕੇ ਇਹਨਾਂ ਦੇ ਐਮਐਲਏ ਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਤੇ ਕੀਤੇ, ਝੂਠੇ ਪਰਚੇ ਕੀਤੇ, ਇਲੈਕਸ਼ਨ ਡੈਮੋਕ੍ਰੇਟੀ ਨੂੰ ਬਿਲਕੁਲ ਇੱਕ ਡੈਮੋਕ੍ਰੇਸੀ ਨੂੰ ਖਤਮ ਕੀਤਾ। ਯਾਰ Captain Amrinder Singh ਇੱਕ ਸਰਕਾਰ Punjab ਦੇ ਵਿੱਚ ਸਰਕਾਰ ਤਾਂ ਹੈ ਹੀ ਨਹੀਂ, ਡਰਾਈਵਰ ਦੇ ਕਾਰ ਚੱਲ ਰਹੀ ਹੈ, ਡਰਾਈਵਰ ਹੈ ਨਹੀਂ, ਕਿਤੇ ਨਾ ਕਿਤੇ ਵੱਜੂ। ਮੈਂ ਉਹੀ ਕਹਿਣਾ ਕਿ ਇਹ ਕਾਂਗਰਸ ਪਾਰਟੀ ਦਾ ਅਸਲੀ ਚਿਹਰਾ ਹੈ ਸਾਹਮਣੇ ਹੈ, ਉਹ ਜਾਣ ਕੇ ਆਪਣੇ ਜ਼ਖਮਾਂ ਤੇ ਮਿਰਚ। ਮੈਂ Captain ਨੂੰ ਪੁੱਛਣਾ ਚਾਹੁੰਦਾ ਸਵਾਲ ਕਿ ਹੁਣ ਟਾਈਟਲਰ ਨੂੰ ਫਰੰਟ ਰੋ ਤੇ ਕਿਉਂ ਬਿਠਾਇਆ? ਜਵਾਬ ਦੇਣ ਕਿ ਉਹ ਉਹ ਕਾਂਗਰਸ ਨਾਲ ਉਹ ਪਾਰਟੀ ਜਿਹਨੇ ਹਜ਼ਾਰਾਂ ਦਾ ਕਤਲੇਆਮ ਕੀਤਾ ਹੋਏ, ਉਹ ਇਨਸਾਨ ਜਿਹਨੇ ਕੀਤਾ ਹੋਏ, ਉਹਨਾਂ ਨੂੰ ਤੁਸੀਂ ਅਹੁਦੇ ਦਿਓਗੇ? ਜਦੋਂ ਅੰਦਰ ਜਾਣਗੇ ਫਿਰ ਕਹਿਣਗੇ ਅਸੀਂ ਐਕਸਪੈਲ ਕਰਤਾ ਹੈ। ਜੋ ਸਾਰਿਆਂ ਨੂੰ ਪਤਾ ਕਿ ਉਹਨਾਂ ਨੇ ਕੀਤਾ ਹੈ, ਤੇ ਫਿਰ ਕਿਉਂ ਉਹਨਾਂ ਦੀ ਸਪੋਰਟ ਤੇ ਲੱਗੇ?
ਕਾਂਗਰਸੀ ਆਗੂ ਅਤੇ ਚਮਕੌਰ ਸਾਹਿਬ ਤੋਂ ਵਿਧਾਇਕ ਚਰਨਜੀਤ ਚੰਨੀ ਨੇ ਕਸਬਾ ਵੇਲਾ ਵਿਖੇ ਇੱਕ ਪ੍ਰੋਜੈਕਟ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਨੇ ਪੁਲ ਦਾ ਨੀਂਹ ਪੱਥਰ ਵੀ ਰੱਖਿਆ। ਇਸ ਮੌਕੇ ਉਹਨਾਂ ਨੇ ਕਿਹਾ ਕਿ ਬੇਸ਼ੱਕ ਸਰਕਾਰ ਦਾ ਖਜ਼ਾਨਾ ਖਾਲੀ ਹੈ, ਪਰ ਫਿਰ ਵੀ ਕਰੋੜਾਂ ਰੁਪਏ ਦੇ ਪ੍ਰੋਜੈਕਟ ਅਤੇ ਵਿਕਾਸ ਦੇ ਕੰਮ ਚੱਲ ਰਹੇ ਨੇ।
ਸਾਡਾ ਹਲਕਾ ਚਮਕੌਰ ਸਾਹਿਬ ਦੇ ਵਿੱਚ ਲਗਭਗ ਸੌ ਕਰੋੜ ਰੁਪਈਆ ਲਾ ਕੇ ਨਵੀਆਂ ਸੜਕਾਂ ਦੀ ਉਸਾਰੀ ਹੋ ਰਹੀ ਹੈ, ਲੁੱਕ ਪੈ ਰਹੀ ਹੈ ਉਹਨਾਂ ਤੇ ਤੇ ਪੁਲ ਲੱਗ ਰਹੇ ਹੈ। ਉਸੇ ਤਹਿਤ ਅੱਜ ਅਸੀਂ ਤਿੰਨ ਕਰੋੜ ਚਾਲੀ ਲੱਖ ਰੁਪਏ ਦੀ ਲਾਗਤ ਨਾਲ ਬੇਲਾ ਇਸਕੇਪ ਤੇ ਜਿਹੜਾ ਪੁਲ ਦਾ ਕੰਮ ਹੈ ਉਹਦਾ ਉਦਘਾਟਨ ਕੀਤਾ ਹੈ। ਉਹ ਕੰਮ ਹੋਣਾ ਸ਼ੁਰੂ ਹੋਇਆ ਤੇ ਪੂਰੇ ਇਲਾਕੇ ਦੇ ਵਿੱਚ ਸੜਕਾਂ ਦਾ ਜਾਲ ਵਿਛ ਰਿਹਾ ਤੇ ਵੱਡੇ ਪੱਧਰ ਤੇ ਸੜਕਾਂ ਦਾ ਕੰਮ ਹੋ ਰਿਹਾ। ਅੱਜ ਉਹਦੇ ਉਦਘਾਟਨ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਸੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਜਿਹੜੀਆਂ ਸੜਕਾਂ ਦੀ ਜਿਹੜੀ ਰਹੂਗੀ ਪ੍ਰੋਡਕਸ਼ਨ ਸਾਰੇ ਹਲਕੇ ਦੇ ਵਿੱਚ?
ਅਸੀਂ ਪੂਰੇ ਹਲਕੇ ਦੇ ਵਿੱਚ ਜਿੰਨੇ ਵੀ ਪਹਿਲਾਂ ਦਸ ਸਾਲ ਸਾਡਾ ਜਿਹੜਾ ਹਲਕਾ ਚਮਕੌਰ ਸਾਹਿਬ ਹੈ ਬਹੁਤ ਇਗਨੋਰ ਹੁੰਦਾ ਰਿਹਾ ਹੈ, ਲੇਕਿਨ ਹੁਣ ਅਸੀਂ ਲਗਭਗ ਸਾਰੀਆਂ ਸੜਕਾਂ ਤੇ ਦੁਬਾਰੇ ਪ੍ਰੀਮਿਕਸ ਪਾਈ ਹੈ, ਪਾ ਰਹੇ ਹਾਂ ਤੇ ਨਾਲ ਨਾਲ ਨਵੇਂ ਜਿਹੜੇ ਪੁਲ ਨੀਵੇਂ ਹੋ ਗਏ ਹੈ ਉਹਨਾਂ ਨੂੰ ਉੱਚਾ ਚੁੱਕੇ ਕਰ ਰਹੇ ਹੈ। ਜਿਨ੍ਹਾਂ ਤੇ ਕਦੇ ਨਦੀਆਂ ਦੇ ਪੁਲ ਨਹੀਂ ਲੱਗਿਆ, ਜਿਵੇਂ ਅਧਰੇੜਾ ਦੀ ਨਦੀ ਹੈ ਉਹਦੇ ਤੇ ਅਸੀਂ ਸਾਢੇ ਪੰਜ ਕਰੋੜ ਰੁਪਏ ਨਾਲ ਅਧਰੇੜੇ ਪੁਲ ਲਵਾ ਰਹੇ ਹਾਂ। ਬਾਕੀ ਵੀ ਜਿਹੜੇ ਜਿਹੜੇ ਪੁਲ ਨੀਵੇਂ ਹੋ ਗਏ ਹੈ ਉਹਨਾਂ ਨੂੰ ਅਸੀਂ ਉੱਚੇ ਚੱਕ ਰਹੇ ਹਾਂ ਤੇ ਪੂਰਾ ਸੜਕਾਂ ਦਾ ਜਿਹੜਾ ਨੈਟਵਰਕ ਹੈ ਪੂਰੇ ਇਲਾਕੇ ਦੇ ਵਿੱਚ ਬਹੁਤ ਵਧੀਆ ਬਣ ਰਿਹਾ ਹੈ।
ਆਮਦਨ ਤੋਂ ਜ਼ਿਆਦਾ ਸੰਪਤੀ ਦੇ ਮਾਮਲੇ ਵਿੱਚ ਦਿਆਲ Singh ਕੋਲਿਆਂਵਾਲੀ ਦੀ ਅੱਜ ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ੀ ਹੋਈ।
ਵੀਡੀਓ ਕਾਨਫਰੰਸਿੰਗ ਰਾਹੀਂ ਇਹ ਪੇਸ਼ੀ ਕੀਤੀ ਗਈ। ਅਦਾਲਤ ਨੇ ਪੱਚੀ ਜਨਵਰੀ ਤੱਕ ਦਿਆਲ Singh ਕੋਲਿਆਂਵਾਲੀ ਨੂੰ ਹਿਰਾਸਤ ਵਿੱਚ ਰਹਿਣ ਦੇ ਹੁਕਮ ਦਿੱਤੇ ਨੇ। Punjab ਦੇ ਡੀਜੀਪੀ ਅਗਲੇ ਨੌਂ ਮਹੀਨਿਆਂ ਤੱਕ ਆਪਣੇ ਪਦ ਤੇ ਬਣੇ ਰਹਿਣਗੇ। Punjab ਸਰਕਾਰ ਨੇ ਨੌਂ ਮਹੀਨਿਆਂ ਦੇ ਲਈ ਉਹਨਾਂ ਦੀਆਂ ਸੇਵਾਵਾਂ ਦੇ ਵਿੱਚ ਵਾਧਾ ਕੀਤਾ ਹੈ। ਇਹ ਘੋਸ਼ਣਾ ਉਸ ਦਿਨ ਹੋਈ ਹੈ ਜਦੋਂ ਸੁਪਰੀਮ ਕੋਰਟ ਨੇ Punjab ਸਹਿਤ ਪੰਜ ਰਾਜਾਂ ਦੇ ਪੁਲਿਸ ਮੁਖੀਆਂ ਦੀ ਨਿਯੁਕਤੀ ਦੇ ਲਈ ਉਹਨਾਂ ਦੇ ਆਦੇਸ਼ਾਂ ਵਿੱਚ ਸੰਸ਼ੋਧਨ ਕਰਨ ਵਾਲੀ ਯਾਚਕਾ ਨੂੰ ਖਾਰਜ ਕਰ ਦਿੱਤਾ ਹੈ। ਉੱਨੀ ਸੌ ਬਿਆਸੀ ਬੈਚ ਦੇ ਆਈਪੀਐਸ ਅਧਿਕਾਰੀ ਸੁਰੇਸ਼ ਅਰੋੜਾ ਦੀਆਂ ਸੇਵਾਵਾਂ ਵਿੱਚ ਪਿਛਲੇ ਤਿੰਨ ਮਹੀਨਿਆਂ ਤੋਂ ਵਿਸਥਾਰ ਕੀਤਾ ਜਾ ਰਿਹਾ ਹੈ। ਸ਼੍ਰੀ ਅਰੋੜਾ ਇਕੱਤੀ ਜਨਵਰੀ ਨੂੰ ਰਿਟਾਇਰ ਹੋਣ ਵਾਲੇ ਸਨ, ਪਰ ਹੁਣ Punjab ਸਰਕਾਰ ਨੇ ਨੌਂ ਮਹੀਨੇ ਦੇ ਲਈ ਉਹਨਾਂ ਦੇ ਅਹੁਦੇ ਦੇ ਵਿੱਚ ਵਾਧਾ ਕਰ ਦਿੱਤਾ ਹੈ। ਪੱਤਰਕਾਰ ਛਤਰਪਤੀ ਹੱਤਿਆਕਾਂਡ ਦੇ ਮਾਮਲੇ ਦੇ ਵਿੱਚ ਕੱਲ ਰਾਮ ਰਹੀਮ ਤੇ ਬਾਕੀ ਦੋਸ਼ੀਆਂ ਨੂੰ ਸਜ਼ਾ ਸੁਣਾਈ ਜਾਵੇਗੀ। ਸੁਰੱਖਿਆ ਦੇ ਮੱਦੇਨਜ਼ਰ ਪੁਲਿਸ ਨੇ ਸਿਰਸਾ ਦੇ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਹੈ ਤੇ ਧਾਰਾ ਇੱਕ ਸੌ ਚੁਤਾਲੀ ਲਗਾ ਦਿੱਤੀ ਹੈ। ਪੁਲਿਸ ਦੀਆਂ ਬਾਰਾਂ ਅਤੇ ਸੀਆਰਪੀਐਫ ਦੀਆਂ ਦੋ ਕੰਪਨੀਆਂ ਵੀ ਸੁਰੱਖਿਆ ਦੇ ਮੱਦੇਨਜ਼ਰ ਤਾਇਨਾਤ ਕੀਤੀਆਂ ਗਈਆਂ ਨੇ। ਪਟਿਆਲਾ ਵਿਖੇ ਅਧਿਆਪਕਾਂ ਨੇ ਸਰਕਾਰ ਦੇ ਖਿਲਾਫ ਇੱਕ ਨਵਾਂ ਮੋਰਚਾ ਖੋਲ੍ਹ ਦਿੱਤਾ ਹੈ। ਇਸ ਤੋਂ ਪਹਿਲਾਂ ਅਧਿਆਪਕ ਪੱਕੇ ਕਰਨ ਦੀਆਂ ਮੰਗਾਂ ਨੂੰ ਲੈ ਕੇ ਸਰਕਾਰ ਖਿਲਾਫ ਵਿਰੋਧ ਪ੍ਰਦਰਸ਼ਨ ਕਰ ਰਹੇ ਸਨ ਅਤੇ ਕੁਝ ਅਧਿਆਪਕਾਂ ਤੇ ਪੁਲਿਸ ਪ੍ਰਸ਼ਾਸਨ ਦੁਆਰਾ ਇੱਕ ਸੌ ਚੁਤਾਲੀ ਦੀ ਧਾਰਾ ਲਗਾ ਕੇ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਗਈ ਸੀ। ਉਸ ਤੋਂ ਬਾਅਦ ਸਰਕਾਰ ਨੇ ਪੰਜ ਅਧਿਆਪਕ ਆਗੂਆਂ ਨੂੰ ਸਸਪੈਂਡ ਕਰ ਦਿੱਤਾ ਸੀ, ਜਿਸ ਤੋਂ ਬਾਅਦ ਅਧਿਆਪਕਾਂ ਨੇ ਅੱਜ ਸਸਪੈਂਡ ਕੀਤੇ ਗਏ ਆਪਣੇ ਸਾਥੀਆਂ ਦੇ ਹੱਕ ਦੇ ਵਿੱਚ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ।
Punjab ਦੇ ਵਿੱਚ ਲੰਮੇ ਸਮੇਂ ਤੋਂ ਅਧਿਆਪਕਾਂ ਦਾ ਅੰਦੋਲਨ ਚੱਲਦਾ, ਕਿਉਂਕਿ ਇੱਕ ਪਾਸੇ ਜਿੱਥੇ ਇਕਵੰਜਾ ਅਠੱਤਰ ਦੇ ਅਧਿਆਪਕਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ ਸੀ ਤਿੰਨ ਸਾਲ ਬੀਤ ਜਾਣ ਦੇ ਬਾਵਜੂਦ, ਦੂਜਾ ਐਸਐਸਏ ਰਮਸਾ ਆਦਰਸ਼ ਤੇ ਮਾਡਲ ਸਕੂਲਾਂ ਦੇ ਅਧਿਆਪਕਾਂ ਦੀ ਤਨਖਾਹ ਕਟੌਤੀ ਗਈ ਕੀਤੀ ਗਈ ਪੈਂਹਠ ਤੋਂ ਪਚੱਤਰ ਪਰਸੈਂਟ ਤੱਕ। ਇਸ ਦੇ ਖਿਲਾਫ ਪਟਿਆਲੇ ਦੇ ਵਿੱਚ ਇੱਕ ਪੱਕਾ ਮੋਰਚਾ ਲੱਗਿਆ। ਉਸ ਮੋਰਚੇ ਦੇ ਵਿੱਚ ਆ ਕੇ ਛਪੰਜਵੇਂ ਦਿਨ ਸਿੱਖਿਆ ਮੰਤਰੀ ਇੱਕ ਦਸੰਬਰ ਨੂੰ ਐਲਾਨ ਕਰਦਾ ਹੈਗਾ ਕਿ ਤਨਖਾਹ ਕਟੌਤੀ ਦਾ ਮਾਮਲਾ ਪੰਦਰਾਂ ਦਿਨਾਂ ਦੇ ਵਿੱਚ ਮੁੱਖ ਮੰਤਰੀ ਦੀ ਮੀਟਿੰਗ 'ਚ ਰਿਵਿਊ ਕੀਤਾ ਜਾਊਗਾ। ਦੂਜਾ ਐਲਾਨ ਉਹਨਾਂ ਨੇ ਇਹ ਕੀਤਾ ਸੀ ਕਿ ਇਕਵੰਜਾ ਅਠੱਤਰ ਵਾਲਿਆਂ ਨੂੰ ਜਨਵਰੀ ਦੋ ਹਜ਼ਾਰ ਉੱਨੀ ਤੋਂ ਪੂਰੀ ਤਨਖਾਹ ਦਿੱਤੀ ਜਾਊਗੀ। ਤੀਜਾ ਐਲਾਨ ਕੀਤਾ ਸੀ ਵਲੰਟੀਅਰਾਂ ਦੀ ਤਨਖਾਹ 'ਚ ਵਾਧਾ ਕੀਤਾ ਜਾਊਗਾ। ਚੌਥਾ ਐਲਾਨ ਇਹ ਕੀਤਾ ਸੀ ਕਿ ਜਿੰਨੀਆਂ ਬਦਲੀਆਂ ਸਸਪੈਂਸ਼ਨਾਂ ਕੀਤੀਆਂ ਨੇ ਉਹ ਸਾਰੀਆਂ ਰੱਦ ਕੀਤੀਆਂ ਜਾਣਗੀਆਂ। ਪਰ ਸਿੱਖਿਆ ਮੰਤਰੀ ਨੇ ਆਪਣੇ ਇੱਕ ਵੀ ਐਲਾਨ ਦੇ ਉੱਤੇ ਫੁੱਲ ਨਹੀਂ ਚੜਾਏ, ਉਹ ਆਪਣੇ ਐਲਾਨਾਂ ਤੋਂ ਪਲਟਿਆ ਹੀ ਨਹੀਂ, ਸਗੋਂ ਪੰਜ ਅਧਿਆਪਕ ਆਗੂਆਂ ਨੂੰ ਅੱਜ ਟਰਮੀਨੇਟ ਕਰ ਦਿੱਤਾ ਗਿਆ ਹੈਗਾ ਜਿਹੜੇ ਸਸਪੈਂਡ ਕੀਤੇ ਸੀ। ਇਸ ਕਰਕੇ ਪੂਰੇ Punjab ਦੇ ਵਿੱਚ ਅੱਜ ਸਾਂਝੇ ਅਧਿਆਪਕ ਮੋਰਚੇ ਤੇ ਹੋਰ ਜਥੇਬੰਦੀਆਂ ਵੱਲੋਂ ਸਿੱਖਿਆ ਮੰਤਰੀ ਦੇ ਪੁਤਲੇ ਫੂਕ ਕੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ।
Punjab ਇਸ ਵੇਲੇ ਵਿੱਚ ਫਿਲਹਾਲ ਇੰਨਾ ਹੀ, ਫਿਰ ਤੋਂ ਮੁਲਾਕਾਤ ਹੋਵੇਗੀ। ਧੰਨਵਾਦ।